ਲੋ ਮੇਰੇ Punjab ਵਾਸੀਓ, ਮੈਂ ਤੁਹਾਡਾ ਮਿੱਤਰ JabbarChaudhary ਤੇ ਤੁਸੀਂ ਵੇਖਦੇ ਪਏ ਹੋ Facts with JC. ਦੂਸਰੀ ਵਿੰਡੋ ਵਿੱਚ ਮੇਰੀ ਜਿਹੜੀ ਸ਼ਖਸੀਅਤ ਮਹਿਮਾਨ ਨੇ, ਮੇਰੀ ਜਿਹੜੀ ਪ੍ਰਾਹੁਣੇ ਨੇ, ਉਹ ਤੁਸੀਂ ਦੇਖ ਚੁੱਕੇ ਹੋ। ਠੀਕ ਹੈ ਜੀ, ਇਹ ਜਨਾਬ ਯੂ ਐਸ ਆਰਮੀ ਦੇ ਕਰਨਲ ਰਿਟਾਇਰਡ ਤੇ ਆਪਣੇ Mahatma Gandhi ਦੇ ਬਹੁਤ ਵੱਡੇ ਫੈਨ ਤੇ ਉਹਨਾਂ ਦੇ ਉੱਤੇ ਬਹੁਤ ਭਾਰਾ ਕੰਮ ਇਹਨਾਂ ਨੇ ਕੀਤਾ। ਕ੍ਰਾਸ ਐਗਜ਼ਾਮੀਨੇਸ਼ਨ ਉਹਨਾਂ ਦੀ ਪਰਸਨੈਲਿਟੀਜ਼ ਦਾ ਕੀਤਾ, ਉਹਨਾਂ ਦੇ ਕੰਮ ਦਾ ਕੀਤਾ, ਉਹਨਾਂ ਦੀਆਂ ਹਰਕਤਾਂ ਦਾ ਕੀਤਾ ਤੇ ਉਸ ਤੋਂ ਬਾਅਦ ਫਿਰ ਦੋ ਕਿਤਾਬਾਂ ਜਿਹੜੀਆਂ ਸੀ ਉਹ ਲਿਖੀਆਂ। ਅਸੀਂ ਪਿਛਲੀਆਂ ਜਿਹੜੀਆਂ ਗੱਲਬਾਤ ਕਰਨਲ ਸਾਹਿਬ ਦੇ ਨਾਲ ਕੀਤੀਆਂ, ਉਹਨਾਂ 'ਚ ਤੁਹਾਨੂੰ ਉਹ ਕਿਤਾਬਾਂ ਦੇ ਰੈਫਰੈਂਸ ਵੀ ਦੇ ਚੁੱਕੇ ਹਾਂ, ਕਿਤਾਬਾਂ ਦਾ ਕੰਟੈਂਟ ਵੀ ਦੱਸ ਚੁੱਕੇ ਹਾਂ। ਅੱਜ ਜਿਹੜਾ ਸਾਡੀ ਗੁਫ਼ਤਗੂ ਗੱਲ ਕਰਨ ਦੀ ਜਿਹੜੀ ਵਜ੍ਹਾ ਬਣੀ ਹੈ, ਉਹ ਇਹ ਵੇ ਕਿ ਜਨਾਬ Mahatma Gandhi ਦਾ ਅੱਜ ਜਨਮ ਦਿਨ ਹੈਗਾ, ਦੋ ਅਕਤੂਬਰ। ਤੁਹਾਨੂੰ ਪਤਾ ਅੱਜ ਜਨਮ ਦਿਨ ਹੈ ਤੇ ਉਹਨਾਂ ਦੀ ਜਨਮਾਸ਼ਟਮੀ ਦੇ ਉੱਤੇ ਅਸੀਂ ਉਹਨਾਂ ਨੂੰ ਜਿਹੜਾ ਉਹਨਾਂ ਨੂੰ ਉਹਨਾਂ ਨੂੰ ਯਾਦ ਨਾ ਕਰੀਏ, ਫਿਰ ਮੇਰਾ ਖਿਆਲ ਹੈ ਉਹਨਾਂ ਦੀ ਜ਼ਿਆਦਤੀ ਹੋ ਜਾਏਗੀ ਸਾਡੀ। ਉਹ ਚੂੰਕਿ ਉਹ ਚੂੰਕਿ ਟਰੁੱਥ ਦੇ ਨਾਲ ਜਿਹੜੇ ਨੇ ਉਹ ਕਰਦੇ ਨੇ ਐਕਸਪੈਰੀਮੈਂਟ, ਤੇ ਅਸੀਂ ਕਿਹਾ ਅਸੀਂ ਜ਼ਰਾ ਵੀ ਉਹਨਾਂ ਦੇ ਇਸ ਐਕਸਪੈਰੀਮੈਂਟ ਦਾ ਹਿੱਸਾ ਬਣਨਾ ਜ਼ਰੂਰੀ ਹੈ। ਤੇ ਕਰਨਲ ਸਾਹਿਬ, ਬਹੁਤ ਬਹੁਤ ਧੰਨਵਾਦ।
ਜੀ, thank you for inviting.
ਤੇ ਤੁਹਾਡੇ ਮੈਂ ਕਿਹਾ ਤੁਹਾਡੇ ਮਿੱਤਰ ਦੀ ਜਿਹੜੀ ਆਪਣਾ ਉਹ ਉਹਦਾ ਜਨਮ ਦਿਨ ਸੀ ਤੇ ਅੱਜ ਜਨਮ ਦਿਨ ਉਹਦਾ ਹੈ। ਇਹ ਬਾਕੀ ਤਾਂ ਬਹੁਤ ਕੁਝ ਉਹਨਾਂ ਨੇ ਝੂਠੋ ਝੂਠ ਚੁਤਾਲੀ ਚਲਾਇਆ, ਜਨਮ ਦਿਨ ਦੀ ਤਰੀਕ ਤਾਂ ਪੱਕੀ ਹੈਗੀ ਆ।
ਜਨਮ ਦਿਨ ਦੀ ਪੱਕੀ ਹੈ ਔਰ ਅੱਜ ਇੱਕ ਸੌ ਛਪੰਜਾ, ਇੱਕ ਸੌ ਛਪੰਜਾ ਈਅਰ ਬਰਥ ਐਨੀਵਰਸਰੀ ਮਨਾਈ ਜਾ ਰਹੀ ਹੈ।
ਅੱਛਾ, ਅੱਛਾ ਜੀ, ਤੇ ਆਪਾਂ ਪਿਛਲੇ ਗੱਲਾਂ ਕਰ ਚੁੱਕੇ ਹਾਂ।
ਹਾਂਜੀ,
ਅੱਜ ਅਸੀਂ ਅਫਰੀਕਾ ਦਾ ਦੇਖਿਆ ਸੀ ਕਿ ਅਫਰੀਕਾ 'ਚ ਜਾ ਕੇ ਜੋ ਉਸ ਤੋਂ ਬਾਅਦ ਝੂਠ ਝਾਟ ਬੋਲੇ, ਲਿਖਿਆ, ਫਿਰ ਉਸ ਤੋਂ ਬਾਅਦ ਤੁਸੀਂ ਉਹਨਾਂ ਦੀ ਆਪਣੀ ਕਿਤਾਬ ਦੇ ਵਿੱਚੋਂ ਹੀ ਉਹਨਾਂ ਨੂੰ ਜਿਹੜਾ ਸੀ ਉਹ ਕਾਊਂਟਰ ਕੀਤਾ ਚੀਜ਼ਾਂ ਨੂੰ। ਇਹ ਬਿਲਕੁਲ ਇੱਕ ਤਾਰੀਖ ਦਾ ਹਿੱਸਾ ਹੈ। ਅਸੀਂ ਤਾਰੀਖ ਤੋਂ ਅੱਜ ਤੋਂ ਕਿ ਮੈਂ ਥੋੜ੍ਹਾ ਜਿਹਾ ਤੁਹਾਡੇ ਨਾਲ ਗੱਲ ਕਰਨਾ ਚਾਹਾਂਗਾ ਕਿ ਜਦੋਂ ਅਸੀਂ ਹੁਣ ਜਦੋਂ ਸਾਰੇ ਲੋਕ ਜਿਹੜੇ Mahatma Gandhi ਦੇ ਜਨਮ ਦਿਨ ਮਨਾ ਰਹੇ ਨੇ, ਇਹਦੇ ਵਿੱਚ ਜਿਹੜੀਆਂ ਸਾਡੀਆਂ Sikh ਤੰਜ਼ੀਮਾਂ ਨੇ, Sikhs for Justice ਦਾ ਮੈਂ ਬਿਆਨ ਦੇਖਦਾ, ਬਾਕੀ ਚੀਜ਼ਾਂ ਦੀਆਂ, ਉਹ ਕਹਿੰਦੇ ਨੇ ਕਿ ਇਹ ਜਿਹੜਾ ਸਾਡਾ ਤੇ ਸਭ ਤੋਂ ਵੱਡਾ ਜਿਹੜਾ ਮੁਜਰਮ ਆ ਪੰਜਾਬੀਆਂ ਦਾ, ਉਹ ਤੇ ਹੈ ਹੀ ਗਾਂਧੀ। ਇਹ ਮੈਨੂੰ ਇਹ ਗੱਲ ਸਮਝ ਨਹੀਂ ਆਉਂਦੀ, ਜਰਾ ਸਮਝਾਓ ਖਾਂ ਮੈਨੂੰ ਕਿ ਗਾਂਧੀ ਨੇ ਤੇ ਤੁਹਾਨੂੰ ਮੁਲਕ ਲੈ ਕੇ ਦਿੱਤਾ, ਸਾਡਾ ਮੁਲਕ ਆਜ਼ਾਦ ਕਰਾਇਆ ਅੰਗਰੇਜ਼ਾਂ ਦੇ ਕੋਲੋਂ, ਸਾਡਾ ਇਹ ਮੁਜਰਮ ਕਿਵੇਂ ਹੋ ਗਿਆ? ਸਾਡਾ ਤੇ ਇਹ ਲੀਡਰ ਹੋਣਾ ਚਾਹੀਦਾ ਸੀ।
ਪਹਿਲੀ ਗੱਲ ਦੇਖੋ, ਜਿਹੜੀ ਫੰਡਾਮੈਂਟਲਸ ਹੈਗੇ ਆ ਕਿ ਅਸੀਂ ਕਹਿਣਾ ਕਿ ਸਾਡਾ ਮੁਲਕ ਸੀਗਾ, ਪਹਿਲੀ ਦੀ ਗੱਲ ਹੈ ਮੁਲਕ ਕਦੀ ਨਹੀਂ ਹੈਗਾ ਸੀ। ਜਿਹਨੂੰ ਅਸੀਂ ਕਹਿੰਦੇ ਹਾਂ India ਜਾਂ ਬ੍ਰਿਟਿਸ਼ India, ਇਹ ਕਦੇ ਵੀ ਮੁਲਕ ਨਹੀਂ ਹੁੰਦਾ ਸੀ ਉਸ ਤੋਂ ਪਹਿਲਾਂ।
ਹੂੰ ਹੂੰ
ਇਹ ਫੈਕਚੁਅਲ ਸਟੱਫ ਹੈਗਾ। ਰਿਆਸਤਾਂ ਹੁੰਦੀਆਂ ਸੀ, ਜਿਸ ਤਰ੍ਹਾਂ ਸਾਡਾ ਮੁਲਕ ਸੀ Punjab.
ਹੂੰ
ਜੇ ਸੱਚੀ ਪੁੱਛੋ ਸਾਡਾ ਮੁਲਕ ਸੀ Punjab, ਠੀਕ ਹੈ ਨਾ? ਸੋ ਤੁਹਾਡਾ ਸਵਾਲ ਹੋਣਾ ਚਾਹੀਦਾ ਕਿ ਸਾਡਾ ਮੁਲਕ ਜਿਹੜਾ ਜਿਹੜਾ Punjab ਹੈ, ਇਹਦੇ ਨਾਲ ਕੀ ਹੋਇਆ? ਹੁਣ ਜਿਹੜੀ ਗੱਲ ਹੈਗੀ ਏ, ਹਾਂ
ਚਲੋ ਇੰਝ ਕਰ ਲੈਂਦੇ ਆ, ਇੰਝ ਕਰ ਲੈਂਦੇ ਕਿ ਸਾਡੇ Punjab ਨੂੰ ਇਹਨਾਂ ਨੇ ਆਪਣਾ ਹਿੰਦੁਸਤਾਨ ਕਿਵੇਂ ਬਣਾ ਲਿਆ?
ਐਗਜ਼ੈਕਟਲੀ। ਦੂਜਾ ਗੱਲ ਹੈਗੀ ਏ ਕਿ ਇਹ ਜਿਹੜੀ ਬ੍ਰਿਟਿਸ਼ India ਜਿਹਨੂੰ ਕਹਿ ਦਿੰਦੇ ਆ, ਇਹ ਕਾਲੋਨੀ ਸੀ।
ਹੂੰ
ਕਾਲੋਨੀ। ਇੱਕ ਕਲੋਨੀਅਲ ਪਾਵਰ ਨੇ ਹੌਲੀ ਹੌਲੀ ਕਰਕੇ ਸਾਰਿਆਂ ਨੂੰ ਟੇਕ ਓਵਰ ਕਰ ਲਿਆ। ਉਹ Punjab ਜਿਹੜਾ ਹੈ, ਇਹ ਆਲਮੋਸਟ ਐਟ ਐਂਡ ਐਂਡ ਦੇ ਵਿੱਚ ਇਹ ਇਹਨਾਂ ਨੇ ਕਬਜ਼ਾ ਕਰ ਲਿਆ ਔਰ ਇਹਨਾਂ ਨੇ ਉਹ ਪਾਰਟ ਆਫ ਬ੍ਰਿਟਿਸ਼ ਕਾਲੋਨੀ ਜਿਹੜੀ ਸੀ, India ਬ੍ਰਿਟਿਸ਼ ਕਾਲੋਨੀ, ਉਹਦੇ ਵਿੱਚ ਪਾਤਾ। ਇਹ ਹੈਗਾ ਜੇ ਰਿਐਲਿਟੀ। ਸੋ ਹੁਣ ਜਦੋਂ ਅਸੀਂ ਇਹਨੂੰ ਪੜ੍ਹਦੇ ਹਾਂ ਨਾ, ਇਹ ਪਹਿਲੀ ਗਲਤੀ
ਇਹ ਅਠਾਰਾਂ ਸੌ ਇਹ ਅਠਾਰਾਂ ਸੌ ਪੈਂਹਠ, ਯਾਨੀ ਕਿ ਉਦੋਂ ਉਸ ਉਸ ਜ਼ਮਾਨੇ ਦੀ ਗੱਲ ਹੈ ਜਦੋਂ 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 ਅੰਗਰੇਜ਼ਾਂ ਨੇ ਇੱਥੇ ਆ ਕੇ ਪੂਰਾ ਕਬਜ਼ਾ ਕਰ ਲਿਆ, ਤਾਂ ਉਸ ਤੋਂ ਫਿਰ ਇਹਨਾਂ ਨੇ ਇਸ ਨੂੰ Punjab ਨੂੰ ਵੀ ਅਨੈਕਸ ਕਰ ਲਿਆ, ਉਹਦੀ ਤੁਸੀਂ ਗੱਲ ਕਰ ਰਹੇ।
ਅਠਾਰਾਂ ਸੌ ਉਣਤਾਲੀ, ਅਠਾਰਾਂ ਸੌ ਉਣਤਾਲੀ ਦੇ ਵਿੱਚ ਇਹਨਾਂ ਨੇ ਆਲਰੇਡੀ ਕਬਜ਼ਾ ਕਰ ਚੁੱਕੇ ਸੀ, ਠੀਕ ਹੈ ਨਾ ਉਦੋਂ। ਅੱਛਾ, ਹੁਣ ਜਦੋਂ ਉਹਨਾਂ ਨੇ ਕਬਜ਼ਾ ਕਰ ਲਿਆ, ਉਹਨਾਂ ਨੇ ਪਾਰਟ ਬਣਾਤਾ ਬ੍ਰਿਟਿਸ਼ India ਦਾ। ਹੁਣ ਸਾਡਾ ਵੀ ਤਾਂ ਫਰਜ਼ ਬਣਦਾ ਨਾ ਕਿ ਅਸੀਂ ਕਹੀਏ ਕਿ ਇਹ ਕਾਲੋਨੀ ਹੈਗੀ, ਨਾ ਕਿ ਮੁਲਕ ਹੈਗਾ। ਇਹ ਕਾਲੋਨੀ ਹੈਗੀ, ਠੀਕ ਹੈ ਨਾ?
ਹੂੰ ਠੀਕ ਹੈ।
ਪਰ ਅਸੀਂ ਸਾਡੇ ਦਿਮਾਗ ਦੇ ਵਿੱਚ ਗੱਲਾਂ ਪੈ ਗਈਆਂ, ਗਲਤ ਗੱਲਾਂ, ਔਰ ਅਸੀਂ ਉਹਨੂੰ ਜਿਹੜੀਆਂ ਫੈਕਚੁਅਲ ਚੀਜ਼ਾਂ ਬਣਾ ਕੇ ਉਹਦਾ ਨੁਕਸਾਨ ਸਾਨੂੰ ਹੋਇਆ। ਸਵਾਲ ਤੁਹਾਡਾ ਮੇਰਾ ਖਿਆਲ ਹੈਗਾ ਵੇ ਕਿ ਜਿਹੜਾ ਸਾਡਾ ਮੁਲਕ ਹੈ Punjab, ਜਿੱਥੇ Punjabi ਰਹਿੰਦੇ ਆ, ਠੀਕ ਹੈ ਨਾ, ਇਹਦੇ ਵਿੱਚ ਕੀ ਹੋਇਆ ਕਿ ਇਹ ਕੀ ਹੋਇਆ ਕਿ ਪਾਰਟੀਸ਼ਨ ਦੇ ਟਾਈਮ ਤੇ ਉੱਨੀ ਸੌ ਸੰਤਾਲੀ ਦੇ ਵਿੱਚ ਇਹਨੂੰ ਅੱਧਾ ਟੋਟਾ ਟੋਟਾ ਕਰਤਾ ਗਿਆ।
Punjab, ਹੂੰ ਠੀਕ ਹੂੰ
ਅੱਛਾ, ਜਿਹੜਾ ਈਸਟ Punjab ਬਣਿਆ, ਉਹਦੇ ਫਿਰ ਹੋਰ ਟੋਟੇ ਹੋਏ। ਓਕੇ, ਇਹ ਇਹ ਇਹ
ਆ ਤਿੰਨ ਉਹਦੀਆਂ ਤਿੰਨ ਤਿੰਨ ਥਾਵਾਂ ਕਰ ਦਿੱਤੀਆਂ, ਉਹ ਚੋਂ ਹ- ਹਿਮਾਚਲ ਕੱਢ ਦਿੱਤਾ, ਉਹ ਚੋਂ ਹਰਿਆਣਾ ਕੱਢ ਦਿੱਤਾ।
ਠੀਕ ਹੈ ਨਾ? ਸੋ ਪਰ ਜਦੋਂ, ਹਾਂ, ਪਰ ਇਹ ਵੀ ਦੇਖੋ, ਜਦੋਂ Punjab ਉਹਨਾਂ ਨੇ ਗੋਰਿਆਂ ਨੇ ਲਿਆ ਅਠਾਰਾਂ ਸੌ ਉਣਤਾਲੀ ਚ, ਉਦੋਂ ਵੀ ਉਹਨਾਂ ਨੇ ਕੋਈ ਟੋਟੇ ਸ਼ੁਰੂ ਕਰਤੇ ਸੀਗੇ Punjab ਤੇ।
ਅੱਛਾ।
ਉਦੋਂ ਵੀ ਸ਼ੁਰੂ ਹੋ ਗਿਆ ਸੀਗਾ। ਸੋ ਇਹ ਇਹ ਬੜਾ ਬੜੀ ਦੇਰ ਦਾ ਕੰਮ ਚੱਲਦਾ, ਪਰ ਤੁਹਾਡਾ ਇਹ ਸਵਾਲ ਹੈਗਾ ਗਾਂਧੀ ਉੱਤੇ ਕਿ ਜਿਹੜਾ ਗਾਂਧੀ ਹੈ, ਇਹਨੇ ਸਾਡੇ Punjab ਨੂੰ, ਇਹਨੇ ਪੰਜਾਬੀਆਂ ਨਾਲ ਕੀਤਾ ਕੀ?
ਹੂੰ
ਹੁਣ ਜਿਸ ਤਰ੍ਹਾਂ ਤੁਹਾਨੂੰ ਮੈਂ ਦੱਸਿਆ, ਉੱਨੀ ਸੌ ਪੰਦਰਾਂ, ਜਨਵਰੀ ਉੱਨੀ ਸੌ ਪੰਦਰਾਂ ਦੇ ਵਿੱਚ ਵਾਪਸ ਆਇਆ ਬ੍ਰਿਟਿਸ਼ India, ਠੀਕ ਹੈ?
ਬਿਲਕੁਲ। ਹੂੰ ਹੂੰ ਬ੍ਰਿਟਿਸ਼।
ਬ੍ਰਿਟਿਸ਼ India, ਹੁਣ India ਮੈਂ ਕਹਿ ਰਿਹਾ। ਔਰ ਉਹਦੇ ਵਿੱਚ ਉੱਨੀ ਸੌ ਉੱਨੀ, ਮਤਲਬ ਉੱਨੀ ਸੌ ਪੰਦਰਾਂ ਤੋਂ ਲੈ ਕੇ ਉੱਨੀ ਸੌ ਅਠਾਰਾਂ ਤੱਕ ਇਹਦੇ Punjab ਦੇ ਨਾਲ ਇਹਦਾ ਕੋਈ ਕੰਸਰਨ ਨਹੀਂ ਸੀਗਾ।
ਅੱਛਾ।
ਇਹ ਹੋਰ ਕੰਮ ਕਰਦਾ ਰਿਹਾ, ਠੀਕ ਆ।
ਹੂੰ
ਪਰ ਉੱਨੀ ਸੌ ਉੱਨੀ ਦੇ ਵਿੱਚ ਜਦੋਂ ਪਹਿਲੀ ਸੱਤਿਆਗ੍ਰਹਿ ਮੂਵਮੈਂਟ ਆਈ ਹੈ ਨੇਸ਼ਨ ਵਾਈਡ, ਜਿਹਨੂੰ ਅਸੀਂ ਨੇਸ਼ਨ ਵਾਈਡ ਮਿਲ ਕੇ ਕਹਿ ਦਾਂਗੇ ਕਿ ਬ੍ਰਿਟਿਸ਼ India, ਆ ਜਿਹਦੇ ਵਿੱਚ ਜਿਹੜਾ ਅੱਜ ਕੱਲ੍ਹ ਦਾ ਬੰਗਲਾਦੇਸ਼ ਆ ਉਹ ਵੀ ਹੈਗਾ, ਜਿਹਦੇ ਚ ਅੱਜ ਕੱਲ੍ਹ ਦਾ Pakistan ਆ ਉਹ ਵੀ ਹੈਗਾ, ਸਾਰੇ ਮਿਲੇ, ਠੀਕ ਹੈ, ਉਸ ਟਾਈਮ ਤੇ।
ਹੂੰ ਉਹ ਵੀ ਹੈਗਾ।
ਇਹ ਪਹਿਲੀ ਮੂਵਮੈਂਟ ਦੇ ਵਿੱਚ ਜਿਹੜੀ ਪਹਿਲੀ ਸੱਤਿਆਗ੍ਰਹਿ ਮੂਵਮੈਂਟ ਆਈ ਹੈ, ਜਿਹੜੀ ਅਪ੍ਰੈਲ ਉੱਨੀ ਸੌ ਉੱਨੀ ਚ ਸ਼ੁਰੂ ਹੋਈ ਹੈ, ਜਿਹਦੇ ਨਾਲ ਐਂਡ ਹੋਇਆ ਵੇ ਅੰਬੇ ਜਿਹੜਾ ਜਲਿਆਂਵਾਲੇ ਬਾਗ ਦੀ ਟ੍ਰੈਜਡੀ, ਠੀਕ ਹੈ।
ਉਹ ਟ੍ਰੈਜਡੀ।
ਇਹ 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 ਇੰਟਰੋਡਕਸ਼ਨ ਹੈਗੀ ਗਾਂਧੀ ਦੀ Punjab ਦੇ ਵਿੱਚ।
ਇਹ ਇੱਕ ਮਿੰਟ, ਜਲਿਆਂਵਾਲੇ ਬਾਗ ਦੇ ਨਾਲ ਗਾਂਧੀ ਦਾ ਕੀ ਕਨੈਕਸ਼ਨ ਸੀ, ਇਹ ਜ਼ਰਾ ਸਮਝਾਓ।
ਉਹਦੇ ਵਿੱਚ ਜਿਹੜਾ ਜਿਹੜਾ ਪਹਿਲਾ ਸੱਤਿਆਗ੍ਰਹਿ ਹੈ ਨਾ, ਪਹਿਲਾ ਨੇਸ਼ਨ ਵਾਈਡ ਸੱਤਿਆਗ੍ਰਹਿ, ਕੋਈ ਤਿੰਨ ਸੱਤਿਆਗ੍ਰਹਿ ਜਿਹਦੀ ਅੱਜ ਗੱਲ ਕਰਨੇ ਆ, ਪਰ ਜਿਹੜਾ ਪਹਿਲਾ ਹੋਇਆ ਉਹ ਉੱਨੀ ਸੌ ਉੱਨੀ ਚ ਹੋਇਆ।
ਉੱਨੀ, ਠੀਕ ਹੈ।
ਔਰ ਉਹਦੀ ਉਹਦੀ ਜਿਹੜੀ ਉਹਦਾ ਜਿਹੜਾ ਟੇਲ ਐਂਡ ਹੈ, ਟੇਲ ਐਂਡ ਉਹ ਹੈਗਾ ਵੇ ਜਲਿਆਂਵਾਲੇ ਬਾਗ ਟ੍ਰੈਜਡੀ, ਜਿਹਦੇ ਚ ਲਾਗੇ ਜਾ ਕੇ ਤਿੰਨ ਸੌ ਉਨਾਸੀ ਜਾਂ ਲਾਗੇ ਜਾ ਕੇ ਰਾਊਂਡ ਨੰਬਰ ਕਰ ਲਓ ਚਾਰ ਸੌ, ਚਾਰ ਸੌ ਬੰਦਾ ਮਾਰਿਆ ਗਿਆ।
ਅੱਛਾ, ਇੰਜੀ ਗੱਲ।
ਠੀਕ ਹੈ, ਇਹ ਹੈਗੀ ਹੈ ਇੰਟਰੋਡਕਸ਼ਨ ਕਿ ਇਹ ਬੰਦਾ Punjab ਵਿੱਚ ਆਉਣਾ ਸ਼ੁਰੂ ਹੋ ਗਿਆ।
ਠੀਕ ਹੈ।
ਠੀਕ ਹੈ, ਹੁਣ ਉਸ ਟ੍ਰੈਜਡੀ ਦੇ ਵਿੱਚ ਜਿਹੜੇ ਸਪੈਸ਼ਲੀ ਜਿਹੜੇ ਹਿੰਦੂ ਤਬਕਾ ਤੇ ਥੋੜ੍ਹੇ ਜਿਹੇ ਮੁਸਲਮਾਨ ਵੀ ਤਬਕਾ, ਇਹ ਇਹਦੇ ਚ ਇਹਦੇ ਵਿੱਚ ਕਨੈਕਟ ਹੋ ਗਏ।
ਹੂੰ।
ਠੀਕ ਹੈ, Sikh ਜਿਹੜੇ ਹੈ ਇਹਦੇ ਵਿੱਚ ਕਨੈਕਟ ਨਹੀਂ ਹੋਏ, ਜੇ ਹੋਏ ਤਾਂ ਬਹੁਤ ਥੋੜ੍ਹੇ ਹੋਏ, ਜੇ ਹੋਏ ਵੀ ਹੈ। ਠੀਕ ਹੈ ਨਾ, ਇਹ ਪਰ ਜ਼ਿਆਦਾਤਰ ਜਿਹੜੀ ਇਹ ਜਿਹੜਾ ਮੂਵਮੈਂਟ ਰਹੀ ਹੈ, ਜਿਹੜੇ ਹਿੰਦੂ ਜਿਹੜੇ ਹਿੰਦੂ ਮੈਂ ਕਹਿੰਦਾ ਜਿਹੜੇ ਪੋਲੀਟੀਸਾਈਜ਼ ਇਹਦੇ ਨਾਲ ਹੋ ਚੁੱਕੇ ਤੇ ਜਿਹੜੇ ਮੁਸਲਮਾਨ ਵੀ, ਠੀਕ ਹੈ ਨਾ।
ਹੂੰ।
ਓਕੇ, ਇਹ ਉੱਥੋਂ ਸ਼ੁਰੂ ਹੋਇਆ ਔਰ ਉਸ ਤੋਂ ਬਾਅਦ ਇਹਨੂੰ ਇਹਦਾ ਸੀਗਾ ਕਿ ਸਿੱਖਾਂ ਨੂੰ, ਇਹਨੇ ਸਿੱਖਾਂ ਨੂੰ ਵੀ ਰਲਾਣਾ ਵਿੱਚ,
ਅੱਛਾ।
ਕਿਉਂਕਿ ਉਹ Punjab ਦੇ ਵਿੱਚ ਤਿੰਨ ਕਮਿਊਨਿਟੀਆਂ ਰਹਿੰਦੀਆਂ, ਆਪਣੇ ਮੁਸਲਮਾਨ ਭਰਾ, ਆਪਣੇ ਹਿੰਦੂ ਭਰਾ ਤੇ ਆਪਣੀਆਂ ਆਪਣੇ ਜੇ Sikh ਭਰਾ।
Sikh ਭਰਾ।
ਠੀਕ ਹੈ ਨਾ, ਇਹ ਤਿੰਨ ਕਮਿਊਨਿਟੀ ਬੇਸਿਕਲੀ ਹੈਗੀਆਂ।
ਹੂੰ, ਠੀਕ ਹੈ। ਠੀਕ ਹੈ।
ਸੋ ਹੁਣ ਤੇ ਸਿੱਖਾਂ ਨੂੰ ਇਹਨੇ ਰਲਾਉਣ ਵਾਸਤੇ ਇਹਨੂੰ ਪਤਾ ਸੀਗਾ ਕਿ ਇਹਨੂੰ ਇਹਨੇ ਇਹ ਕਮਿਊਨਿਟੀ ਨੂੰ ਵੀ ਨਾਲ ਲੈ ਕੇ ਆਉਣਾ, ਇਹ ਜ਼ਿਆਦਾ ਆਰਗੇਨਾਈਜ਼ਡ ਹੈਗੇ ਆ ਔਰ ਇਹ ਜੇ ਕੰਮ ਜਿਹੜਾ ਕਰ ਸਕਦੇ ਨੇ ਗੋਰਿਆਂ ਦੇ ਅਗੇਂਸਟ, ਇਹਨਾਂ ਨੂੰ ਨਾਲ ਰਲਾਓ।
ਠੀਕ ਹੈ।
ਸੋ ਉਸ ਤੋਂ ਬਾਅਦ ਐਗਜ਼ਾਮਪਲ ਦੇਣਾ, ਤੇਰਾਂ ਅਪ੍ਰੈਲ ਉੱਨੀ ਸੌ ਉੱਨੀ ਵਿੱਚ ਹੋਇਆ ਤੁਹਾਡਾ ਕਤਲੇਆਮ ਜਲਿਆਂਵਾਲੇ ਬਾਗ ਦਾ। ਚਾਰ ਨਵੰਬਰ ਉੱਨੀ ਸੌ ਉੱਨੀ, ਚਾਰ ਨਵੰਬਰ ਉੱਨੀ ਸੌ ਉੱਨੀ ਇਹ ਇਹ ਦਰਬਾਰ ਸਾਹਿਬ ਆਪਣਾ ਜਿਹਨੂੰ ਕਹਿੰਦੇ ਗੋਲਡਨ ਟੈਂਪਲ,
ਹੂੰ। ਨਹੀਂ। ਹਾਂ।
ਇਹ ਉੱਥੇ ਆਇਆ ਵੇ ਔਰ ਪੰਜ ਘੰਟੇ ਉੱਥੇ ਰਿਹਾ।
ਹਾਂ। ਅੱਛਾ।
ਔਰ ਇਹਨੂੰ ਇਹਨੂੰ Sikh ਲੀਡਰ ਜਿਹੜੇ ਉਸ ਟਾਈਮ ਤੇ ਹੈਗੇ, ਅਜੇ ਤੱਕ ਮੈਂ ਸਾਡੇ ਕੋਲ ਨਾਂ ਨਹੀਂ ਆਏ ਕਿਹੜੇ ਹੈਗੇ ਆ, ਉਹਨਾਂ ਨੇ ਇਹਨੂੰ ਸਰੋਪਾ ਦਿੱਤਾ ਗਿਆ।
ਹਾਂ।
ਸਰੋਪਾ ਹੁੰਦਾ ਜਦੋਂ ਤੁਸੀਂ ਬੜਾ ਵੱਡਾ ਕੰਮ ਕਰ ਰਹੇ ਹੋ ਨਾ, ਜਿਹਦੇ ਨਾਲ ਤੁਹਾਨੂੰ ਆਨਰ ਕੀਤਾ ਜਾਂਦਾ ਗੁਰਦੁਆਰੇ ਦੇ ਵਿੱਚ।
ਹੂੰ। ਆਨਰ।
ਇਸ ਨਾਲੋਂ ਵੱਡਾ ਆਨਰ ਜੇ Sikh ਤੁਹਾਨੂੰ ਦੇ ਸਕਦਾ ਨਾ, ਉਹ ਹੈ।
ਠੀਕ ਹੈ।
ਹੁਣ ਇਹਨੂੰ ਉਹਨਾਂ ਨੇ ਉੱਥੇ ਦਰਬਾਰ ਸਾਹਿਬ ਵਿੱਚ ਇਹਨੂੰ ਆਨਰ ਕੀਤਾ। ਤੁਸੀਂ ਮੈਨੂੰ ਸਵਾਲ ਪੁੱਛੋ, ਇਹ ਕਿਹੜੇ ਬੇਸ ਦੇ ਉੱਤੇ ਕੀਤਾ? ਕਤਲੇਆਮ Punjab ਦੇ ਵਿੱਚ ਹੋਈ ਹੈ, ਪੰਜਾਬੀਆਂ ਦੀ ਕਤਲੇਆਮ ਹੋਈ ਹੈ, ਠੀਕ ਹੈ ਨਾ।
ਹਾਂ।
ਔਰ ਜਿਹੜਾ ਉਸ ਟਾਈਮ ਤੇ ਲੈਫਟੀਨੈਂਟ ਗਵਰਨਰ ਸੀ, ਹਾਂਜੀ
ਮੈਂ ਮੈਂ ਆਪਣਾ ਸਿੰਘ ਸਾਹਿਬ, ਇਸ ਤੋਂ ਪਹਿਲੇ ਕਿ ਪੁੱਛਾਂ ਇਹਨੇ ਇਹਨੇ ਕੀ ਕੰਮ ਕੀਤਾ ਤੇ ਇਹਨੂੰ ਸਰੋਪਾ ਦਿੱਤਾ ਗਿਆ, ਮੈਂ ਉਸ ਤੋਂ ਪਹਿਲੇ ਤੁਹਾਨੂੰ ਇਹ ਪੁੱਛਣਾ ਕਿ ਦੇਣ ਵਾਲੇ ਕੌਣ ਸਨ ਸਿੰਘ, ਉਹ ਕਿਹੜੇ ਸਨ?
ਹਾਂਜੀ ਮੈਂ ਤੁਹਾਨੂੰ ਦੱਸਿਆ ਨਾ, ਹਾਂ, ਦੇਣ ਵਾਲੇ ਜਿਹੜੇ ਬੰਦੇ ਸੀ ਨਾ, ਉਹਨਾਂ ਦੇ ਨਾਂ ਅਜੇ ਤੱਕ ਨਹੀਂ ਮੈਨੂੰ ਲੱਭੇ।
ਅੱਛਾ, ਉਹ ਆਪਣੇ ਹੀ ਲੈ ਕੇ ਆਏ ਹੋਣੇ ਨਾ ਨਾਲ,
Who knows, who knows?
ਉਹ ਕੇਸਾਧਾਰੀ ਹਿੰਦੂ ਹੋਣੇ ਕੋਈ ਟੋਪੀ, ਜਿਵੇਂ ਜਿਸ ਤਰ੍ਹਾਂ ਜਿਸ ਤਰ੍ਹਾਂ ਸਿੰਘ ਸਾਹਿਬ ਹੁਣ ਸੈਲਾਬ ਜਦੋਂ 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 ਹੜ੍ਹ ਆਇਆ ਤੇ ਨਰਿੰਦਰ ਮੋਦੀ ਜਦੋਂ ਆਇਆ, ਇੱਕ ਤੇ ਉੱਤੇ ਜਹਾਜ਼ ਦੇ ਜਾਇਜ਼ਾ ਲਿਆ, ਗਰਾਊਂਡ ਤੇ ਜਿਹੜਾ ਆਇਆ ਉਹ ਕੋਈ ਵੀ Sikh ਰੈਪਰੈਜ਼ੈਂਟੇਸ਼ਨ ਹੈ ਹੀ ਨਹੀਂ ਸੀ।
ਜੋ ਹੂ ਨੋਜ਼ ਜੀ, ਹੂ ਨੋਜ਼।
ਉਹ ਪਤਾ ਨਹੀਂ ਕਿਹੜੇ ਲੋਕ ਸਨ ਜਿਹੜੇ ਪੱਗਾਂ ਪੁੱਗਾਂ ਬੰਨ੍ਹ ਕੇ ਬਣਾ ਕੇ ਉਹਨਾਂ ਨੂੰ ਬਿਠਾਇਆ ਗਿਆ, ਗੱਪਸ਼ਪ ਕੀਤੀ ਗਈ।
ਬਣ ਕੇ ਤੇ ਪਹੁੰਚ ਗਏ।
ਪੁਰਾਣਾ ਟਰੈਕ
ਬਿਲਕੁਲ ਬਿਲਕੁਲ ਬਿਲਕੁਲ। ਪਰ ਹੁਣ ਦੇਖੋ, ਇਹ ਸਵਾਲ ਬੜਾ ਵਧੀਆ ਕਿ ਇਹਨੂੰ ਸਰੋਪਾ ਕਿਉਂ ਦਿੱਤਾ ਗਿਆ?
ਦਿੱਤਾ।
ਕਤਲੇਆਮ ਸਾਡੇ ਪੰਜਾਬੀਆਂ ਦਾ ਹੋਇਆ, ਉਹ ਵੀ ਅੰਮ੍ਰਿਤਸਰ ਦੇ ਵਿੱਚ, ਉਹ ਵੀ ਅੰਮ੍ਰਿਤਸਰ ਦੇ ਵਿੱਚ, ਠੀਕ ਹੈ।
ਹੂੰ ਠੀਕ ਹੈ।
ਜਿਹੜਾ ਲੈਫਟੀਨੈਂਟ ਗਵਰਨਰ ਸੀ ਮਾਈਕਲ ਓਡਵਾਇਰ, ਉਹਨੇ ਬਲੇਮ ਕੀਤਾ ਇਹ ਜੋ ਕੁਝ Punjab ਵਿੱਚ ਹੋਇਆ ਇਹ ਗਾਂਧੀ ਕਰਕੇ ਹੋਇਆ।
ਮੈਂ ਕਿਹਾ ਅੱਛਾ,
ਇਹ ਮਾਈਕਲ ਓਡਵਾਇਰ ਨੇ ਕਿਹਾ ਕਿ ਇਹ ਜੋ ਨਹੀਂ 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 ਨਹੀਂ, ਮੈਂ ਡਾਇਰ ਦੀ ਨਹੀਂ ਗੱਲ ਕਰ ਰਿਹਾ, ਮੈਂ ਲੈਫਟੀਨੈਂਟ ਗਵਰਨਰ ਦੀ।
ਜਿਹਨੇ ਗੋਲੀ ਚਲਾਉਣ ਦਾ ਆਰਡਰ ਕੀਤਾ ਉੱਥੇ, ਉਹ ਕਹਿੰਦਾ ਕਿ ਇਹ ਗਾਂਧੀ। ਅੱਛਾ ਅੱਛਾ, ਗਵਰਨਰ ਦੀ ਗੱਲ,
ਇਹ ਦੋ ਨਾਂ ਡਿਫਰੈਂਟ ਹੈਗੇ ਆ, ਮਾਈਕਲ ਅਡਵਾਇਰ ਤੇ ਰੈਜੀਨਲਡ ਡਾਇਰ, ਉਹ ਜਿਹੜਾ ਜਨਰਲ ਬ੍ਰਿਗੇਡੀਅਰ ਹੈਗਾ ਉਹ ਸੈਪਰੇਟ।
ਜਨਰਲ ਡਾਇਰ ਜਨਰਲ।
ਮੈਂ ਬਰ- ਜਿਹੜਾ ਗਵਰਨਰ ਹੈ ਤੁਹਾਡਾ ਲੈਫਟੀਨੈਂਟ ਗਵਰਨਰ ਜਿਹੜਾ ਲਾਹੌਰ ਚ ਹੈਗਾ, ਉਹਦੀ ਗੱਲ ਕਰ ਰਿਹਾ।
ਹੂੰ ਅੱਛਾ, ਗਵਰਨਰ ਦੀ ਗੱਲ, ਠੀਕ ਹੈ, ਠੀਕ ਠੀਕ ਹੈ।
ਉਹਨੇ ਬਲੇਮ ਕੀਤਾ ਕਿ ਜੋ ਕੁਝ Punjab ਵਿੱਚ ਹੋਇਆ ਇਹਦਾ ਇੱਕ ਨਤੀਜਾ ਹੈ, ਉਹ ਹੈ ਗਾਂਧੀ। ਸੋ ਇਹ ਬੰਦਾ ਇਹ ਬੰਦਾ ਇਹ ਬੰਦਾ ਇਹ ਹੈਗਾ, ਪਰ ਇਹਨੂੰ ਅਸੀਂ ਸਰੋਪਾ ਦਿੱਤਾ।
ਹਾਂ
ਹੁਣ ਤੁਹਾਨੂੰ ਇੱਥੋਂ ਪਤਾ ਲੱਗਣਾ ਚਾਹੀਦਾ ਹੈ, ਇੱਥੇ ਕੁਝ ਹੋਣਾ ਸ਼ੁਰੂ ਹੋ ਗਿਆ ਕਿ ਹੁਣ ਜਿਹੜੇ Sikh ਵੀ ਹੈ ਨਾ, ਉਹ ਵੀ ਇਹਦੇ ਕਬਜ਼ੇ 'ਚ ਆਉਣਾ ਸ਼ੁਰੂ ਹੋ ਗਏ।
ਹਾਂ,
ਹਿੰਦੂ ਤੇ ਆਲਰੇਡੀ ਆ ਚੁੱਕੇ ਸੀਗੇ, ਮੁਸਲਮਾਨ ਆ ਚੁੱਕਾ ਸੀਗਾ ਆਲਰੇਡੀ, ਠੀਕ ਹੈ ਨਾ। ਮੁਸਲਮਾਨ ਜਿਹੜਾ ਆ ਚੁੱਕਾ ਸੀ, ਇਹਦੀ ਉਹਦੀ ਬੈਕਗ੍ਰਾਉਂਡ ਕੋਈ ਹੋਰ ਹੈਗੀ ਅਠਾਰਾਂ ਸੌ ਸੱਤਰ ਵਿੱਚ, ਉਹ ਮੈਂ ਅੱਜ ਕੱਲ੍ਹ ਮਿਸ ਕਰ ਰਿਹਾ, ਸਕਿਪ ਸਕਿਪ ਕਰ ਰਿਹਾ ਕਿਉਂਕਿ ਟਾਈਮ, ਠੀਕ ਹੈ।
ਫਿਰ ਅਗਲੀ ਵਾਰੀ ਗੱਲ ਕਰ।
ਹਾਂ, ਸੋ ਹੁਣ ਇਹ ਹੁਣ ਇਹਨੇ ਟਾਈਮ Punjab ਦੇ ਵਿੱਚ ਲਾਣਾ ਸ਼ੁਰੂ ਕਰਤਾ।
ਅੱਛਾ,
ਉਹ ਜਿਹੜੀ ਕਤਲੇਆਮ ਹੋਈ ਹੈ ਨਾ ਹੁਣ ਜਲਿਆਂ ਦੇ ਬਾਗ ਦੀ, ਉਹਨੂੰ ਇਹਨੇ ਜਿਹਨੂੰ ਕਹਿੰਦੇ ਤੀਲੀ ਲਾਉਣੀ, ਉਹਨੇ ਤੀਲੀ ਲਾਉਣੀ ਸ਼ੁਰੂ, ਹਾਂ ਠੀਕ ਹੈ ਨਾ, ਤੀਲੀ ਲਾਣੀ ਸ਼ੁਰੂ ਕਰਤੀ ਔਰ ਪੰਜਾਬੀਆਂ ਨੂੰ ਉੱਪਰ ਸ਼ੁਰੂ ਸ਼ੁਰੂ ਕਰਤਾ।
ਪੋਲੀਟੀਸਾਈਜ਼ ਕਰਨਾ ਸ਼ੁਰੂ ਕਰ ਦਿੱਤਾ ਉਹਨੂੰ ਆਪਣੇ ਹੱਕ ਵਿੱਚ।
ਔਰ ਇਹਦੀਆਂ ਜੇ ਤੁਸੀਂ ਨੋਟ ਕਰੋ, ਸਪੈਸ਼ਲੀ ਜਿਹੜਾ Punjab ਹੁਣ Pakistan ਸਾਈਡ ਤੇ ਹੈ ਨਾ, ਉੱਥੇ ਇਹਨੇ ਬੜਾ ਟਾਈਮ ਲਾਇਆ ਸਿੱਖਾਂ ਨੂੰ, ਹਿੰਦੂਆਂ ਨੂੰ, ਮੁਸਲਮਾਨਾਂ ਨੂੰ ਭੜਕਾਉਣ ਵਾਸਤੇ।
ਅੱਛਾ, ਹੂੰ
ਮੇਰੇ ਕੋਲ ਸਾਰੇ ਰੈਕੋਰਡ ਪਏ ਆ ਕੀ ਕਰਦਾ ਕੀ ਸੀ ਉਹ,
ਭੜਕਾਊ ਭਾਸ਼ਣ ਦਿੰਦਾ ਰਿਹਾ, ਸਹੀ ਕਹਿ ਰਹੇ।
ਠੀਕ ਹੈ ਨਾ। ਹੁਣ ਹੁਣ ਤੁਸੀਂ ਆ ਜਾਓ ਅਗਲਾ ਟਾਈਮ ਜਦੋਂ ਕਿ ਦੂਜਾ ਸਤਿਆਗ੍ਰਹਿ ਸ਼ੁਰੂ ਹੁੰਦਾ, ਜਿਹਨੂੰ ਅਸੀਂ ਕਹਿੰਦੇ ਸੈਕੰਡ ਨੇਸ਼ਨ ਵਾਈਡ ਸਤਿਆਗ੍ਰਹਿ ਹੋ ਗਿਆ, non violence non cooperation movement, ਜਿਹੜੀ ਕਿ ਉੱਨੀ ਸੌ ਵੀਹ ਤੋਂ ਇੱਕੀ ਬਾਈ ਚੱਲਦੀ ਹੈ, ਠੀਕ ਹੈ।
ਹੂੰ ਨਾਨ ਠੀਕ ਹੈ, ਹਾਂਜੀ ਹਾਂਜੀ।
ਹੁਣ ਉਹ ਹੈਗੀ ਹਾਈਡਰਾ ਹੈਡਡ।
ਹੂੰ
ਹੁਣ ਉਹਦੇ ਵਿੱਚ ਯਾਦ ਰੱਖਣਾ ਕਿ ਵਰਲਡ ਵਾਰ ਵਨ ਖਤਮ ਹੋ ਚੁੱਕੀ ਹੋਈ ਹੈ ਅਠਾਰਾਂ ਉੱਨੀ ਸੌ ਅਠਾਰਾਂ ਚ। ਉਹਦੇ ਕਨਸੀਕੁਐਂਸਿਸ ਇਹ ਹੋਏ ਕਿ ਜਿਹੜੀ ਜਿਹੜੀ ਕੈਲਿਫ ਜਿਹੜਾ ਇੱਕ ਟਰਕੀ, ਹਾਂ ਖਲੀਫ, ਉਹ ਤਾਂ ਖਤਮ ਹੋ, ਗੋਰਿਆਂ ਨੇ ਖਤਮ ਕਰਤਾ।
ਖਿਲਾਫਤ ਮੂਵਮੈਂਟ ਉਹ ਖਤਮ। ਹਾਂ
ਹੁਣ ਉਹ ਮੂਵਮੈਂਟ ਜਿਹੜੀ ਜਿਹਨੂੰ ਅਸੀਂ ਕਹਿੰਦੇ ਖਿਲਾਫਤ ਮੂਵਮੈਂਟ, ਉਹ ਵੀ ਇਹਦੇ ਅੰਡਰ ਆ ਗਈ।
ਹਾਂ ਹਾਂ।
ਜਿਹੜੇ ਅਲੀ ਬ੍ਰਦਰਸ ਹੈਗੇ ਸੀਗੇ, ਦੇਖੋ ਇਹ ਸਾਰੇ ਦੇ ਸਾਰਿਆਂ ਦਾ ਲੀਡਰ ਕੌਣ ਹੈ? ਇਹ ਹਿੰਦੂ ਲੀਡਰ।
ਹਾਂ।
ਬੜੀ ਹੈਰਾਨਗੀ ਗੱਲ ਹੈ ਕਿ ਮੁਸਲਮਾਨਾਂ ਦਾ ਲੀਡਰ ਇਹ ਹਿੰਦੂ ਲੀਡਰ ਬਣ ਗਿਆ। ਹੁਣ ਦੂਜੇ ਦੂਜੇ ਸੱਤਿਆਗ੍ਰਹਿ ਦੇ ਵਿੱਚ ਇਹ ਜਿੰਨਾ ਮੁਸਲਮਾਨ ਅੱਗੇ ਅੰਦਰ ਵੜਿਆ ਨਾ, ਇਸ ਤੋਂ ਪਹਿਲਾਂ ਇਹ ਤੇ ਕਦੇ ਨਹੀਂ ਹੋਇਆ ਕੰਮ। ਇਹਦੇ ਵਿੱਚ ਹੀ ਫਿਰ
ਉਹਦੀ ਉਹਦੀ ਜਨਰਲ ਸਾਹਿਬ, ਉਹਦੀ ਉਹਦੀ ਰੀਜ਼ਨ ਮੈਂ ਤੁਹਾਨੂੰ ਜਿਹੜੀ ਕਿ ਜਿਹੜੀ ਮੈਨੂੰ ਸਮਝ ਆ ਰਹੀ ਏ, ਉਹ ਇਹ ਹੈਗੀ ਆ ਕਿ ਚੂੰਕਿ ਪਾਕ ਜਿਹੜਾ ਮੁਸਲਮਾਨ ਸੀ ਪਹਿਲੇ ਉਹ ਟਰਕ ਟਰਕੀ ਦੇ ਨਾਲ ਰਲ ਕੇ ਖਿਲਾਫਤ ਮੂਵਮੈਂਟ ਦੇ ਵਿੱਚ ਆਪਣੇ ਆਪ ਨੂੰ ਫੀਲ ਜਾਂ ਮਾਮਲਾਤ ਨੂੰ ਸਮਝਦਾ ਸੀ ਆਪਣੇ ਬਲਾਕ ਉਹਦੇ ਵਿੱਚ। ਜਦੋਂ ਆਪਣਾ ਟਰਕਿਸ਼ ਨੇ ਇਹ ਵਰਲਡ ਵਾਰ ਵਨ ਤੋਂ ਬਾਅਦ ਜਦੋਂ ਖਿਲਾਫਤ ਸ਼ੁ- ਖਤਮ ਕਰ ਦਿੱਤੀ, ਕੈਲੀਫੇਟ ਖਤਮ ਕਰ ਦਿੱਤਾ ਮਾਮਲਾ, ਫਿਰ ਜਿਹੜੇ ਮੁਸਲਮਾਨ ਸੀ ਮੇਰਾ ਖਿਆਲ ਆ ਉਹਨਾਂ ਨੂੰ ਉਸ ਟਾਈਮ ਇੱਕ ਲੀਡਰਸ਼ਿਪ ਦੀ ਜਸ ਦੇਖਣ ਦੀ ਜ਼ਰੂਰਤ ਸੀ। ਉਹਨਾਂ ਨੇ ਆਪਣੇ ਆਲੇ ਦੁਆਲੇ ਧਿਆਨ ਮਾਰਿਆ ਹੈਗਾ, ਪਤਾ ਲੱਗੇਗਾ ਗਾਂਧੀ ਸਾਹਿਬ ਸੱਤਿਆਗ੍ਰਹਿ ਕਰ ਰਹੇ ਨੇ, ਇਹ ਜਨਾਬ ਪੂਰੇ ਅੰਗਰੇਜ਼ ਦੇ ਨਾਲ ਇਹ ਲੜ ਰਹੇ ਨੇ ਹੁਣ ਤੋਂ ਰਿਪਲੇਸਮੈਂਟ ਦੇ ਤਹਿਤ ਫਿਰ ਉਹਨਾਂ ਨੇ ਜਿਹੜੇ ਝਾਂਸੇ 'ਚ ਆ ਕੇ ਉਹਨਾਂ ਨੇ ਲਿੱਤਾ।
ਹਾਂ ਬਿਲਕੁਲ ਬਿਲਕੁਲ, ਪਰ ਆ ਤਾਂ ਗਏ ਨਾ, ਦੇਖੋ ਨਾ ਉਹਦੇ ਅੰਡਰ ਆ ਗਏ ਨਾ।
ਆ ਗਏ। ਬਿਲਕੁਲ।
ਗੱਲ ਤਾਂ ਫਿਰ ਉੱਥੇ ਆ ਉਹਦੇ, ਦੇਖੋ, ਔਰ ਉਹ ਕਰਨ ਵਾਲੇ ਜ਼ਿਆਦਾ Punjabi ਸੀਗੇ, Punjabi ਮੁਸਲਮਾਨ ਇਹਦੇ ਦੇ ਅੰਡਰ ਆ ਗਏ, ਠੀਕ ਹੈ ਨਾ, ਇਹ ਲੀਡਰ ਬਣ ਗਿਆ ਨਾ।
ਜੀ ਜੀ।
ਤਾਂ ਫਿਰ ਇਸ ਤੋਂ ਬਾਅਦ ਮੋਪਲਾ ਮੋਪਲਾ ਰਿਬੈਲੀਅਨ, ਤੁਸੀਂ ਨਾਂ ਨਹੀਂ ਸੁਣਿਆ ਨਾ? ਮੋਪਲਾ ਰਿਬੈਲੀਅਨ ਜਿਹੜਾ ਕਿ ਕੇਰਲਾ ਸਾਊਥ India ਦੇ ਵਿੱਚ ਹੋਇਆ ਹੈ, ਜਿਹਦੇ ਨਾਲ ਜਿਹੜੇ ਉੱਥੇ ਦੇ ਮੁਸਲਮਾਨ ਸੀ ਉਹਨਾਂ ਨੂੰ ਲੱਗਾ, ਕਿਉਂਕਿ ਗਾਂਧੀ ਨੇ ਕਿਹਾ ਸੀ ਮੈਂ ਇੱਕ ਸਾਲ ਦੇ ਵਿੱਚ ਤੁਹਾਨੂੰ ਆਜ਼ਾਦੀ ਲੈ ਦਾਂਗਾ।
ਹਾਂ।
ਸੋ ਉਹਨਾਂ ਨੂੰ ਲੱਗਾ ਕਿ ਹੁਣ ਸਾਡਾ ਇਸਲਾਮਿਕ ਇਸਲਾਮਿਕ ਜਿਹੜੀ ਰੂਲ ਆਉਣ ਲੱਗਾ, ਔਰ ਉਹ ਦਬਾ ਕੇ ਜਿਹੜੇ ਉੱਥੇ ਹਿੰਦੂ ਸੀ ਉਹਨਾਂ ਦੇ ਮਗਰ ਪੈ ਗਏ, ਉਹਨਾਂ ਨੇ ਬੜੇ ਮਾਰੇ ਉੱਥੇ।
ਹਾਂ, ਮੋਪਲਾ। ਹੂੰ।
ਹੁਣ ਦੇਖੋ ਇਹ ਫ- ਇਹ ਹੈਗਾ ਹੁਣ ਜਿਹੜਾ ਪੋਇਜ਼ਨ ਹੈ ਨਾ, ਇਹ ਪੋਇਜ਼ਨ ਹੁਣ ਵੱਡਾ ਬਣਨਾ ਸ਼ੁਰੂ ਹੋ ਗਿਆ। ਹੁਣ ਜਦੋਂ ਉੱਥੇ ਹਿੰਦੂ ਮਾਰੇ ਗਏ, ਠੀਕ ਹੈ ਨਾ, ਹੁਣ ਜਿਹੜੇ ਬਾਕੀ ਹਿੰਦੂ ਦੇਖੋ ਉਹਨਾਂ ਨੂੰ ਵੀ ਜਾਗਰਤੀ ਆ ਰਹੀ ਕਿ ਇਹ ਮੁਸਲਮਾਨ ਕੀ ਕਰਦੇ ਪਏ ਆ।
ਉਹਨਾਂ ਉਹਨਾਂ ਨੂੰ
ਇੱਕ ਪਾ ਇੱਕ ਪਾਸਿਓਂ ਤੇ ਗੋਰਿਆਂ ਨਾਲ ਲੜਨਾ, ਪਰ ਦੂਜੇ ਪਾਸਿਓਂ ਇਹ ਪੋਇਜ਼ਨ ਆਪਸ ਵਿੱਚ ਵੀ ਆਉਣਾ ਸ਼ੁਰੂ ਹੋ ਗਿਆ ਅਗੇਂਸਟ ਈਚ ਅਦਰ।
ਅਗੇਂਸਟ ਬਿਲਕੁਲ ਬਣਦਾ ਸੀ।
ਠੀਕ ਹੈ, ਠੀਕ ਹੈ ਨਾ। ਉਹਦੇ ਵਿੱਚ ਹੀ ਤੁਹਾਨੂੰ ਮੈਂ ਹੋਰ ਸੁਣਾਉਣਾ, ਉੱਨੀ ਸੌ ਇੱਕੀ ਨਵੰਬਰ ਦੇ ਮਹੀਨੇ ਅਹ ਇਹ ਡਿਊਰਿੰਗ ਦਾ ਸੈਕਿੰਡ ਜਿਹੜਾ ਸੈਕਿੰਡ ਸੱਤਿਆਗ੍ਰਹਿ, ਅਹ ਕੀ ਕਹਿੰਦੇ ਆ, ਲਾਰਡ ਆਫ ਲਾਰਡ ਆਫ ਡਿਊਕ, ਜਿਹੜਾ ਕਿ ਬਾਅਦ ਦੇ ਵਿੱਚ ਕਿੰਗ ਐਡਵਰਡ ਦਾ ਏਟਥ ਬਣ ਗਿਆ, ਉਹਨੇ ਵਿਜ਼ਿਟ ਕੀਤਾ India ਦੇ ਵਿੱਚ।
ਹਾਂ।
ਜਦੋਂ ਬੰਬੇ ਆਇਆ ਤੇ ਉੱਥੇ ਬੜੀ ਵੱਡੀ ਕੀ ਕਹਿੰਦੇ ਆ ਰਾਇਟਸ ਹੋਇਆ। ਉਹ ਰਾਇਟਸ ਦੇ ਵਿੱਚ ਜਿਹੜੇ ਜਿਹੜੇ ਗੋਰੇ ਸੀ ਨਾ, ਗੋਰੇ ਗੋਰਿਆਂ ਨੂੰ ਕੀਤਾ ਗਿਆ ਕਿ ਗੋਰਿਆਂ ਨੂੰ ਮਾਰੋ। ਆਪਸ ਵਿੱਚ ਤੇ ਲੜੇ, ਇਹਦੀ ਕੋਈ ਸ਼ੱਕ ਨਹੀਂ, ਆਪਸ ਵਿੱਚ ਲੜੇ, ਉਹਦੇ ਵਿੱਚ ਵੀ ਹਿੰਦੂ ਤੇ ਮੁਸਲਮਾਨ ਇਹ ਲੜਾਈ ਸ਼ੁਰੂ ਹੋ ਗਈ ਹੈ।
ਓ।
ਓਕੇ, ਔਰ ਉਹਦੇ ਵਿੱਚ ਪੰਜਾਹ ਸੱਠ, ਡਿਪੈਂਡ ਕਰਦਾ ਕਿੱਥੇ ਪੜ੍ਹ ਰਹੇ ਹੋ, ਪਰ ਉਹਦੇ ਵਿੱਚ ਇੱਕ ਗੋਰਾ ਮਰਿਆ, ਅਮਰੀਕਨ ਗੋਰਾ।
ਹੂੰ
ਓਕੇ, ਔਰ ਉਹਦੇ ਵਿੱਚ ਮਾਰਨ ਵਾਲੇ ਵੀ ਉੱਥੇ ਦੇ ਮੁਸਲਮਾਨ ਸੀ। ਸੋ ਹੁਣ ਤੁਸੀਂ ਇਹ ਗਾਂਧੀ ਦਾ ਕਨੈਕਸ਼ਨ ਦੇਖੋ ਕਿ ਇਸ ਸੱਤਿਆਗ੍ਰਹਿ ਦੇ ਥਰੂ ਇਹ ਜਿਹੜਾ ਪੋਇਜ਼ਨ ਪਾ ਰਿਹਾ ਸਾਡੇ ਕੌਮ ਕੌਮਾਂ ਦੇ ਵਿੱਚ, ਇਹ ਪੋਇਜ਼ਨ ਪਾਉਣਾ ਸ਼ੁਰੂ ਹੋ ਗਿਆ ਔਰ ਉਹ ਪੋਇਜ਼ਨ ਵਧਣਾ ਸ਼ੁਰੂ ਹੋ ਗਿਆ।
ਵਧਣਾ ਸ਼ੁਰੂ ਹੋ ਗਿਆ।
Punjab ਹੀ ਨਹੀਂ, Punjab ਤੋਂ ਬਾਹਰ ਵੀ ਇਹ ਸਬ ਕੰਟੀਨੈਂਟ ਦੇ ਵਿੱਚ ਇਹ ਪੋਇਜ਼ਨ ਫੈਲਣਾ ਸ਼ੁਰੂ ਹੋ ਗਿਆ।
ਅੱਛਾ ਫੈਲਿਆ, ਬਿਲਕੁਲ ਅਸੀਂ ਦੇਖਿਆ ਫੈਲਿਆ।
ਹਾਂਜੀ।
ਅੱਛਾ ਕਰਨਲ ਸਾਹਿਬ, ਮੈਨੂੰ ਤੁਸੀਂ ਇਹ ਗੱਲ ਦੱਸੋ ਕਿ ਜਦੋਂ ਜਦੋਂ ਪਾਰਟੀਸ਼ਨ ਤੈਅ ਹੋ ਗਈ, ਯਾਨੀ ਕਿ ਐਗਰੀਮੈਂਟ ਹੋ ਗਿਆ ਕਿ ਜਨਾਬ ਇਹ ਪਾ- ਯਾਨੀ ਕਿ ਜਦੋਂ ਐਗਰੀਮੈਂਟ ਹੋਇਆ ਕਿ ਇਹ ਜਾਣਾ ਹੁਣ ਗੋਰਿਆਂ ਨੇ ਛੱਡ ਦੇਣਾ, ਜ਼ਾਹਿਰ ਉਸ ਤੋਂ ਬਾਅਦ ਜਦੋਂ ਗੋਰੇ ਛੱਡਣ ਦਾ ਫੈਸਲਾ ਕਰ ਲਿਆ, ਉਸ ਤੋਂ ਬਾਅਦ ਮੁਸਲਮਾਨ ਆਏ, ਇਹਨਾਂ ਨੇ ਕਿਹਾ ਬਾਈ ਸਾਡਾ ਦੇਸ਼, ਇਹਨਾਂ ਨੇ ਆਪਣੀ ਕਰੋ। ਹਿੰਦੂ ਜਿਹੜੇ ਸੀ ਗਾਂਧੀ, ਉਹਨਾਂ ਨੇ ਵੀ ਵਧੇ ਅੱਗੇ। ਇਸ ਦੌਰਾਨ Punjabi ਕਿੱਥੇ ਸਨ? Punjab ਤੇ ਜਿਹੜਾ ਪਹਿਲੇ ਅਨੈਕਸ ਹੋਇਆ ਸੀ ਤੇ ਉਹਨਾਂ ਨੇ ਨਹੀਂ ਮੁਤਾਲਬਾ ਕੀਤਾ ਗੋਰਿਆਂ ਨੂੰ ਕਿ ਸਾਡਾ Punjab ਵੀ ਦਿਓ, ਜਾਂ ਉਹਨਾਂ ਨੇ ਗਾਂਧੀ ਨੂੰ ਨਹੀਂ ਕਿਹਾ ਕਿ ਸਾਡਾ Punjab ਵੀ ਜਿਹੜਾ ਤੁਸੀਂ ਅਲੱਗਾ ਕਰਕੇ ਜਾਓ?
ਦੇਖੋ, ਇਹ ਬੜਾ ਸੋਹਣਾ ਸਵਾਲ ਹੈ। ਹੁਣ ਤੁਸੀਂ ਜੰਪ ਕੀਤਾ ਉੱਨੀ ਸੌ ਸੰਤਾਲੀ ਤੇ।
ਹਾਂ।
ਠੀਕ ਹੈ ਨਾ? ਪਰ ਅਸੀਂ ਸ਼ੁਰੂ ਕੀਤਾ ਉੱਨੀ ਸੌ ਉੱਨੀ ਤੋਂ, ਪਰ ਜੇ ਉੱਨੀ ਸੌ ਪੰਦਰਾਂ ਤੋਂ, ਜੇ ਉੱਨੀ ਸੌ ਪੰਦਰਾਂ ਤੋਂ ਲੈਂਦੇ, ਬੱਤੀ ਸਾਲ ਹੈਗੇ ਤੁਹਾਡੇ ਕੋਲ।
ਬੱਤੀ ਸਾਲ, ਹਾਂ।
ਉਹ ਬੱਤੀ ਸਾਲ ਜਿਹੜੇ ਤੁਹਾਡੇ ਕੋਲ ਹੈ, ਤੁਹਾਡਾ ਫਰਜ਼ ਬਣਦਾ ਕਿ ਉਹਨੂੰ ਬੱਤੀ ਸਾਲ ਨੂੰ ਪੜ੍ਹੋ, ਇੱਥੇ ਹੋਇਆ ਕੀ ਹੈ, ਕਿ ਕਿਉਂ ਅਸੀਂ Punjabi ਅਸੀਂ ਇੱਕ Punjabi ਲੋਕ ਏਡੇ ਮੂਰਖ ਕਿਉਂ ਬਣ ਗਏ ਕਿ ਅਸੀਂ ਇਹਨਾਂ ਦੀ ਅਸੀਂ ਇਹਨਾਂ ਦੀ ਗੱਲਾਂ 'ਚ ਆ ਗਏ।
ਮੈਂ ਸਮਝ ਸਕਦਾ।
ਦੇਖੋ, ਇਹ ਸਾਨੂੰ ਸਮਝਣਾ ਪਏਗਾ ਕਿ ਐਜ਼ ਅ Punjabi ਐਜ਼ ਅ Punjabi ਇਹ ਜਿਹੜੇ ਬੱਤੀ ਸਾਲ ਹੈ, ਇਹਨੂੰ ਧਿਆਨ ਨਾਲ ਬਹਿ ਕੇ ਪੜ੍ਹੋ, ਇੱਥੇ ਹੋਇਆ ਕੀ ਹੈ। ਹੁਣ ਤੁਹਾਨੂੰ ਮੈਂ ਥੋੜ੍ਹੀ ਜਿਹੀ ਐਗਜ਼ਾਮਪਲਾਂ ਦਿੱਤੀਆਂ ਔਰ ਉਹ ਵੀ ਰਿਲੇਟਡ ਹੈਗੀ Punjab ਦੇ ਨਾਲ, Punjab ਦੇ ਨਾਲ।
ਹਾਂ, ਬਿਲਕੁਲ ਦੱਸਿਆ। ਹੂੰ
ਫਿਰ ਤੁਹਾਨੂੰ ਮੈਂ ਐਗਜ਼ਾਮਪਲ ਦੇਣਾ, ਜਿੱਥੇ ਤੁਸੀਂ ਰਹਿੰਦੇ ਹੋ ਨਨਕਾਣਾ ਸਾਹਿਬ ਜ਼ਿਆਦਾ ਦੂਰ ਨਹੀਂ ਹੈਗਾ।
ਹੂੰ
ਉੱਨੀ ਸੌ ਇੱਕੀ ਉੱਨੀ ਸੌ ਇੱਕੀ ਫਰਵਰੀ ਦੇ ਮਹੀਨੇ ਇੱਕ ਸੌ ਪੰਜਾਹ ਲੱਗ ਜਾ ਕੇ ਇੱਕ ਸੌ ਪੰਜਾਹ ਸਿੱਖਾਂ ਦਾ ਕਤਲ ਹੋਇਆ। ਜੇ ਤੁਸੀਂ ਉੱਥੇ ਨਨਕਾਣਾ ਸਾਹਿਬ ਜਾ ਕੇ, ਉੱਥੇ ਅਜੇ ਵੀ ਤੁਹਾਨੂੰ ਇਨਫੋਰਮੇਸ਼ਨ ਮਿਲ ਜਾਏਗੀ।
ਜੀ ਜੀ ਹੈ, ਬਿਲਕੁਲ ਹੈ।
ਅੱਛਾ, ਪਰ ਉਹਦੇ ਬਾਰੇ ਵੀ ਅਸੀਂ ਸਿੱਖਾਂ ਨੇ ਜਾਂ ਆਪਣੇ ਪੰਜਾਬੀਆਂ ਨੇ ਧਿਆਨ ਨਹੀਂ ਕੀਤਾ ਕਿ ਇਹ ਜਿਹੜੀ ਲਹਿਰ ਆਈ, ਜਿਹਨੂੰ ਕਹਿੰਦੇ ਆ ਗੁਰਦੁਆਰਾ ਰਿਫਾਰਮ ਮੂਵਮੈਂਟ, ਇਹ ਸਿੱਖਾਂ ਚ ਆਈ ਸੀ।
ਹਾਂ, ਆਈ ਸੀ, ਆਈ ਬਿਲਕੁਲ।
ਇਹ ਜਾ ਕੇ ਉੱਨੀ ਸੌ ਵੀਹ ਤੋਂ ਸ਼ੁਰੂ ਹੋਈ ਹੈ ਤੇ ਉੱਨੀ ਸੌ ਪੱਚੀ ਤੱਕ ਗਈ ਹੈ।
ਉੱਨੀ ਤੋਂ ਸ਼ੁਰੂ। ਹੂੰ
ਦੇਖੋ, ਹੁਣ ਅਸੀਂ ਧਿਆਨ ਨਹੀਂ ਕੀਤਾ, ਅਸੀਂ ਸੋਚਦੇ ਹਾਂ ਕਿ ਅਸੀਂ ਆਪਣਾ ਗੁਰਦੁਆਰੇ ਨੂੰ ਆਜ਼ਾਦ ਕਰਾਂਗੇ, ਪਰ ਅੰਦਰੋਂ ਧਿਆਨ ਨਹੀਂ ਕੀਤਾ ਕਿ ਉਹ ਜਿਹੜੀ ਆਜ਼ਾਦੀ ਅਸੀਂ ਗੋਰਿਆਂ ਦੇ ਅਗੇਂਸਟ ਲੜਦੇ ਪਏ ਹਾਂ ਔਰ ਉਹ ਲੜਾਉਣ ਵਾਲਾ ਪਿੱਛੇ ਹੈਗਾ ਗਾਂਧੀ।
ਗਾਂਧੀ।
ਸੋ ਇਹਨਾਂ ਨੇ ਸ- ਇਹਨੇ ਇਹਨਾਂ ਨੇ ਇਹਨੇ ਹਿੰਦੂਆਂ ਨੂੰ ਵੀ ਕੰਟਰੋਲ ਕਰ ਲਿਆ, ਮੁਸਲਮਾਨਾਂ ਨੂੰ ਵੀ, Punjab ਦੇ ਵੀ ਗੱਲ ਕਰ ਰਿਹਾ, Punjab ਦੇ ਮੁਸਲਮਾਨਾਂ ਨੂੰ ਵੀ ਕੰਟਰੋਲ ਕਰ ਲਿਆ, ਤਾਂ ਸਿੱਖਾਂ ਨੂੰ ਵੀ ਕੰਟਰੋਲ ਕਰ ਲਿਆ।
ਔਰ Sikh ਜਿਹੜਾ ਉਸ ਤੋਂ ਬਾਅਦ ਇੰਡੀਪੈਂਡੈਂਟ Sikh ਕਦੇ ਨਹੀਂ ਹੋਇਆ ਐਸੈਂਸ਼ੀਅਲੀ। ਸੋ ਉੱਨੀ ਸੌ ਉੱਨੀ ਸੌ ਵੀਹ ਤੋਂ ਲੈ ਕੇ ਉੱਨੀ ਸੌ ਪੱਚੀ ਜਿਹੜੀ ਮੂਵਮੈਂਟ ਚੱਲੀ ਹੈ, ਇਹਦੇ ਵਿੱਚ ਐਸ ਜੀ ਪੀ ਸੀ ਬਣ ਗਈ, ਇਹਦੇ ਵਿੱਚ ਅਕਾਲੀ ਦਲ ਆ ਗਏ। ਇਹ ਜਿਹੜੇ Sikh ਲੀਡਰਸ ਹੈ, ਉਹ ਤੁਹਾਨੂੰ ਲੱਗਦਾ ਕਿ ਉਹ Sikh ਲੀਡਰਸ ਹੈਗੇ ਆ ਇੰਡੀਪੈਂਡੈਂਟ? ਨਹੀਂ, ਇੰਡੀਪੈਂਡੈਂਟ ਨਹੀਂ ਹੈਗੇ, ਉਹ ਗਾਂਧੀ ਲਈ ਕੰਮ ਕਰ ਰਹੇ ਆ। ਜੋ ਗਾਂਧੀ ਚਾਹੁੰਦਾ ਉਹ ਕੰਮ ਕਰ ਰਹੇ ਆ, ਜੋ ਕਾਂਗਰਸ ਪਾਰਟੀ ਚਾਹੁੰਦੀ ਹੈ ਉਹ ਕੰਮ ਕਰ ਰਹੇ ਆ।
ਓਹ
ਔਰ ਉਹਦਾ ਨੁਕਸਾਨ ਕਿਹਨੂੰ ਹੋਇਆ? Punjab ਨੂੰ ਹੋਇਆ, ਜਿਹੜਾ ਕਿ Punjab ਦੇ ਲੋਕਾਂ ਨੂੰ ਕਿਸੇ ਟਾਈਮ ਤੇ ਮੈਨੂੰ ਇੱਕ ਜਗ੍ਹਾ ਤੇ ਨਹੀਂ ਮਿਲਿਆ ਕਿ Punjab ਦੇ ਲੋਕਾਂ ਨੇ ਜਦੋਂ ਉੱਨੀ ਸੌ ਸੰਤਾਲੀ ਦਾ ਟਾਈਮ ਆਇਆ ਕਿ Punjab ਦੇ ਲੋਕ ਕਿਤੇ ਬਹਿ ਕੇ ਦੇਖਣ ਕਿ ਭਾਈ ਇਹ ਸਾਡੇ ਨਾਲ ਹੋ ਕੀ ਲੱਗਾ।
ਹੂੰ
ਸਾਡੇ ਦਿਮਾਗ ਦੇ ਵਿੱਚ ਪੋਇਜ਼ਨ ਇੰਨਾ ਕੁ ਪਹੁੰਚ ਚੁੱਕਾ ਸੀ ਕਿ ਉਹ ਜਿਹੜੀ ਨਫ਼ਰਤ ਹੈ ਉਹ ਸਾਡੇ ਖੂਨ ਦੇ ਵਿੱਚ ਸੀ ਔਰ ਉਹਦਾ ਨਤੀਜਾ ਹੈ ਕਿ ਉਹਦਾ ਫਾਇਦਾ ਜਿਹੜਾ ਹੈ ਇਹ ਗਾਂਧੀਅਨਸ ਨੇ ਉਠਾਇਆ।
ਗਾਂਧੀ ਨੇ ਉਠਾਇਆ। ਕਰਨਲ ਸਾਹਿਬ, ਇਹ ਕਿਦੋਂ ਗਲਤੀ Punjab ਦੀ।
ਸੋ ਗਲਤੀ ਫਿਰ Punjab, ਗਲਤੀ Punjab
ਮੈਂ ਦੁਬਾਰਾ ਉੱਥੇ ਸੰਤਾਲੀ ਚ ਜਦੋਂ ਜਾਂਦੇ ਅਸੀਂ ਤੇ
Punjab ਦੀ ਹੈਗੀ, ਉਹ Punjabi ਉਹ ਪੰਜਾਬੀਆਂ ਦੀ ਗਲਤੀ, ਸਾਡੇ ਲੋਕਾਂ ਦੀ ਗਲਤੀ ਆ ਕਿ ਕਿਉਂ ਅਸੀਂ ਇੰਨੇ ਕੁ ਮੂਰਖ ਬਣ ਗਏ ਕਿ ਤੁਸੀਂ ਆਪਣਾ ਦੇਸ਼ ਦੇਖੋ, ਇਹ ਦੇਸ਼ ਹੈ ਸਾਡਾ, ਆਪਣਾ ਦੇਸ਼ ਨੂੰ ਤੁਸੀਂ ਆਪਣੇ ਆਪਣੇ ਘਰ ਨੂੰ ਤੁਸੀਂ ਤੁੜਵਾਤਾ।
ਇਹ ਸਾਡਾ ਦੇਸ਼, ਇਹ ਇਹ ਰੀਅਲਾਈਜੇਸ਼ਨ ਕੀ ਸੰਤਾਲੀ ਜਦੋਂ ਮਤਲਬ ਹੋਇਆ
not only ਆਪਣੇ ਆਪਣੇ ਘਰ ਨੂੰ ਤੁੜਾਇਆ, ਉਹ ਇੱਕ ਦੂਜੇ ਨੂੰ ਮਾਰਨ ਲੱਗ ਪਏ ਹੁਣ। ਹਾਂਜੀ
ਨਹੀਂ, ਅਸੀਂ Punjab ਕਿਸੇ Punjabi ਨੇ ਕਿਸੇ Punjabi ਦੇ ਨੇ ਆਪਣਾ ਗਾਂਧੀ ਦੇ ਨਾਲ, ਨਹਿਰੂ ਦੇ ਨਾਲ, ਆਪਣੇ ਬਾਕੀ ਬਾਕੀ ਜਿਹੜੇ ਬਾਕੀ ਉੱਥੇ ਦੇ ਲੀਡਰ ਸਨ ਕਾਂਗਰਸ ਦੇ, ਉਹਨਾਂ ਨੇ ਕਿਸੇ ਨਾਲ ਕੋਈ ਗੱਲ ਨਹੀਂ ਕੀਤੀ ਕਿ ਭਾਈ ਸਾਡਾ ਹਿੱਸਾ ਕਿਸੇ ਨੇ ਤੁਹਾਨੂੰ ਤੁਹਾਨੂੰ ਮਿਲਦਾ ਨਹੀਂ ਤਾਰੀਖ ਵਿੱਚ ਕੋਈ?
ਹਾਂਜੀ, ਦੁਬਾਰਾ ਬੋਲੋ। ਨਾ, ਬਿਲਕੁਲ ਨਹੀਂ ਜੀ, ਬਿਲਕੁਲ ਨਹੀਂ। ਇਹ ਆਏ ਆਉ ਦੇਖੋ, ਜਿਹੜੀ ਗੱਲ ਹੈ, ਇਹਨਾਂ ਨੂੰ ਇਹ ਲੱਗਦਾ ਪਿਆ, ਪਹਿਲੇ ਤਾਂ ਹੈਗਾ ਨਫ਼ਰਤ ਫੈਲ ਚੁੱਕੀ ਹੈ। ਦੇਖੋ, ਨਫ਼ਰਤ ਜਿਹੜੀ ਹੈ, ਜਿਹੜਾ ਤਾਂ ਮੈਂ ਦੱਸਿਆ, ਗਾਂਧੀ ਦਾ ਜਿਹੜਾ ਮੈਥਡ ਆਫ ਆਪਰੇਸ਼ਨ ਹੈ ਉਹ ਨਫ਼ਰਤ ਫੈਲਾਉਂਦਾ ਹੈ। ਉਹ ਨਫ਼ਰਤ ਸਾਡੇ Punjab ਦੇ ਵਿੱਚ ਬੜੀ ਜ਼ਬਰਦਸਤ ਆ ਚੁੱਕੀ ਸੀ। ਅਸੀਂ ਇੱਕ ਦੂਜੇ ਨੂੰ ਮਾਰਨ ਵਾਸਤੇ ਤਿਆਰ ਸੀਗੇ ਔਰ ਕੀਤਾ ਬੜਾ ਦਬਾ ਕੇ, ਠੀਕ ਹੈ ਨਾ, ਉਹ ਖੁਸ਼ ਹੋ ਕੇ, ਠੀਕ ਹੈ ਨਾ।
ਕੀਤਾ, ਮਾਰਿਆ। ਹਾਂ
ਇਹ ਵੀ ਦੇਖੋ, ਸਾਡੀ ਗਲਤੀ ਹੈਗੀ ਹੈ ਨਾ, ਔਰ ਇਹਦਾ ਫਾਇਦਾ ਕੋਈ ਹੋਰ ਉਠਾ ਰਿਹਾ ਔਰ ਫਾਇਦਾ ਇਹਨਾਂ ਨੇ ਜ਼ਿਆਦਾ ਉਠਾਇਆ, ਠੀਕ ਹੈ। ਸੋ ਹੁਣ ਤੁਹਾਨੂੰ ਮੈਂ ਮਤਲਬ ਤੁਹਾਨੂੰ ਮੈਂ ਬੜਾ ਕੁਝ ਦੱਸਣ ਵਾਲਾ ਕਿ ਇਹਨਾਂ ਨੇ ਮੈਂ ਕਿਉਂਕਿ ਤੁਹਾਡੀ ਕਾਲ ਮੈਂ ਕੀਤੀ। ਹਾਂ, ਇੱਕ ਹੋਰ ਚੀਜ਼ ਦਿਖਾਉਣਾ, ਸੈਕਿੰਡ ਸੱਤਿਆਗ੍ਰਹਿ ਦੇ ਵਿੱਚ ਤਾਂ ਮੈਂ ਦੱਸਿਆ ਜਿਸ ਤਰ੍ਹਾਂ Punjabi ਮੁਸਲਮਾਨ ਹੈ, ਉਹ ਹੋਰ ਵੀ ਮੁਸਲਮਾਨ ਇਹ ਇਹਦੇ ਹੱਥ 'ਚ ਆ ਚੁੱਕੇ ਸੀ।
ਹੂੰ
ਸੋ ਗਾਂਧੀ ਨੂੰ ਉਹਨਾਂ ਨੇ ਸ਼ੁਰੂ ਕਰਤਾ ਕਹਿਣਾ ਵਾਲੀ। ਤੁਹਾਡੇ ਕੁਰਾਨ ਸ਼ਰੀਫ ਵਿੱਚ ਵਰਡ ਹੈਗਾ ਨਾ ਵਾਲੀ, ਡਬਲਯੂ ਏ ਐਲ ਆਈ ਹੈਗਾ ਨਾ, ਸੇਕਰਡ ਵਰਡ ਹੈ ਵਲੀ।
ਵਲੀ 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 ਅਸੀਂ ਕਹਿੰਦੇ ਹਾਂ, ਸੀਕ੍ਰੇਟ ਵਰਡ, ਬਿਲਕੁਲ।
ਇਹ Punjab ਮੈਂ ਅੰਗਰੇਜ਼ੀ ਚ, ਸੋ ਇਹ ਤੁਹਾਡਾ ਵਲੀ ਬਣ ਗਿਆ ਸੀ।
ਹੂੰ
ਹੁਣ ਤੁਸੀਂ ਦੱਸੋ, ਇਹ ਮੈਂ ਤੁਹਾਨੂੰ ਰਿਐਲਿਟੀ ਦੱਸ ਰਿਹਾ ਕਿ ਇਹ ਜੇ ਸਾਡਾ Punjab ਦੇ ਵਿੱਚ ਵਲੀ ਬਣ ਗਿਆ, ਉਹ ਜਿਹੜਾ ਸਾਨੂੰ ਨਫ਼ਰਤ ਸਿਖਾ ਰਿਹਾ, ਸਾਨੂੰ ਮਰਵਾ ਰਿਹਾ, ਇਸ ਤੋਂ ਵੱਧ ਕੇ ਹੋਰ ਅਸੀਂ ਮੂਰਖ ਕਿਹੜੇ ਹੋ ਸਕਦੇ ਹਾਂ?
<laughs> ਓਏ ਹੋਏ ਹੋਏ, ਓ ਹੋ ਹੋ ਹੋ, ਹਾਲਾਤਾਂ ਨੇ ਪਰਦੇ ਪਾ ਦਿੱਤੇ ਗੱਲ ਵਿੱਚ। ਤੇ ਫਿਰ ਜਦੋਂ ਤੇ ਫਿਰ ਤੇ ਫਿਰ ਸਿੱਖਾਂ ਨੇ ਇਹ ਕਨਸਟੀਟਿਊਸ਼ਨ ਦੇ ਉੱਤੇ ਦੋ ਸਿੱਖਾਂ ਨੇ ਸਾਈਨ ਕਿਉਂ ਨਹੀਂ ਕੀਤੇ ਫਿਰ? ਉਹ ਤੇ ਉਹ ਉਹ ਕੀ ਸਮਝ ਆ ਗਈ ਸੀ ਉਹਨਾਂ ਨੂੰ?
ਉਹ ਬੜਾ ਸੌਖਾ ਆਨਸਰ ਉਹਦਾ। ਇਹ ਹੁਣ ਅਸੀਂ ਆ ਜਾਂਦੇ ਹਾਂ ਉੱਨੀ ਸੌ ਪੰਜਾਹ ਦੀ ਗੱਲ।
ਹਾਂ।
ਉੱਨੀ ਜਨਵਰੀ ਚੌਵੀ ਉੱਨੀ ਸੌ ਪੰਜਾਹ ਦੀ ਗੱਲ ਹੈ। ਉਥੇ ਕਨਸਟੀਟਿਊਸ਼ਨ ਅਸੈਂਬਲੀ ਵਿੱਚ ਕੋਈ ਛੇ ਸੱਤ Sikh ਹੈਗੇ ਸੀਗੇ।
ਹਾਂ।
ਦੋ Sikh ਹੈਗੇ ਸੀ ਜਿਹੜੇ ਅਕਾਲੀ ਦਲ ਦੇ ਸੀ, ਓਕੇ, ਔਰ ਉਹ ਦੋਨੋਂ ਜਿਹੜਾ Punjab ਸਾਡਾ ਵੈਸਟ Punjab ਹੈ ਨਾ, ਉੱਥੋਂ ਆਏ ਹੋਏ ਸੀਗੇ, ਓਕੇ, ਪੜ੍ਹੇ ਲਿਖੇ ਲਾਇਰ।
ਅੱਛਾ, ਉਹ ਜ਼ਰਾ ਨਫ਼ਰਤ ਘੱਟ ਇੱਧਰ ਤੇਰਾ ਥੋੜਾ ਜਰਾ ਮੁਸਲਮਾਨ।
ਹਾਂ, ਇਹ ਆਪਣਾ ਸੋ ਜਿਹੜੇ ਬਾਕੀ Sikh ਹੈਗੇ ਸੀ ਉਹ ਕਾਂਗਰਸ ਪਾਰਟੀ ਦੇ ਸੀ।
ਉਹ ਕਾਂਗਰਸ ਪਾਰਟੀ ਦੇ ਸੀ।
ਉਹਨਾਂ ਨੇ ਤੇ ਸਾਈਨ ਕੀਤੇ ਆ।
ਹੂੰ, ਉਹਨਾਂ ਨੇ ਕੀਤੇ ਸੀ।
ਉਹਨਾਂ ਨੇ ਸਾਈਨ ਕੀਤੇ ਆ। ਸੋ ਜੇ ਦੋ ਨੇ ਨਹੀਂ ਸਾਈਨ ਕੀਤੇ, ਕਿਉਂਕਿ ਉੱਥੇ ਤੇਰਾਂ ਚੌਦਾਂ ਹੈਗੇ ਸੀ, ਮੈਂ ਸਤਾਰਾਂ ਹੈਗੇ ਸੀ ਟੋਟਲ ਲਾ ਕੇ, ਜਾਂ ਮੈਨੂੰ ਯਾਦ ਨਹੀਂ ਆ ਰਿਹਾ ਨੰਬਰ, ਜਿਨ੍ਹਾਂ ਨੇ ਸਾਈਨ ਨਹੀਂ ਕੀਤੇ ਸੀ। ਇਹਦਾ ਮਤਲਬ ਜਿਹੜੇ ਬਾਕੀ ਨਾਨ Sikh ਹੈਗੇ ਸੀ ਜਿਨ੍ਹਾਂ ਨੇ ਸਾਈਨ ਨਹੀਂ ਕੀਤੇ।
ਉਹਨਾਂ
ਹਾਂ ਹਾਂ, ਠੀਕ ਹੈ ਨਾ, ਪਰ ਮੈਜੋਰਟੀ ਸੀ ਦੋ ਸੌ ਚੁਰਾਸੀ ਦੇ ਲਾਗੇ ਜਾ ਕੇ ਜਿਨ੍ਹਾਂ ਨੇ ਸਾਈਨ ਕੀਤੇ ਆ।
ਉਹਨਾਂ ਨੇ ਵੀ ਸਾਈਨ।
ਸੋ it doesn't matter. ਹੁਣ ਜਿਨ੍ਹਾਂ ਨੇ ਸਾਈਨ ਨਹੀਂ ਕੀਤੇ ਉਹਨਾਂ ਦੇ ਡਾਕੂਮੈਂਟਸ ਮੇਰੇ ਕੋਲ ਪਏ ਆ, ਉਹਨਾਂ ਨੇ ਕੀ ਦੇਖਿਆ।
ਹੂੰ
ਪਰ ਉਹ ਕਈ ਜਿਹੜੀਆਂ ਚੀਜ਼ਾਂ ਉਹਨਾਂ ਨੇ ਜਿਹੜਾ ਦੇਖੋ ਕਨਸਟੀਟਿਊਸ਼ਨ ਬਣਾਉਣ ਵਾਸਤੇ ਉਹ ਕੋਈ ਕੈਲੀਬਰ ਹੁੰਦਾ ਹੈ ਕਿ ਕਨਸਟੀਟਿਊਸ਼ਨ ਬਣਾਉਣਾ ਕਿਸ ਤਰ੍ਹਾਂ।
ਹੂੰ
ਇਹਨਾਂ ਬੰਦਿਆਂ ਕੋਲ ਕਿਸੇ ਕੋਲ ਕੈਲੀਬਰ ਹੈ ਨਹੀਂ ਸੀਗਾ ਕਿ ਕਨਸਟੀਟਿਊਸ਼ਨ ਜੇ ਅਸੀਂ ਆਜ਼ਾਦ ਮੁਲਕ ਬਣਾਉਣਾ ਹੈ, ਇਹ ਕਨਸਟੀਟਿਊਸ਼ਨ ਕੈਸਾ ਹੋਣਾ ਚਾਹੀਦਾ। ਉਹਦੇ ਬਾਰੇ ਅਸੀਂ ਸੈਪਰੇਟ ਗੱਲਾਂ ਕਰ ਲਾਂਗੇ, ਠੀਕ ਹੈ ਨਾ।
ਕਰਾਂਗੇ।
ਇਹ ਇੱਥੇ ਹੋਇਆ ਕੀ ਹੈ ਕਦੀ ਵਾਰ।
ਕਨਸਟੀਟਿਊਸ਼ਨ ਤੁਹਾਡੀ ਕਿਤਾਬ ਹੈ। ਮੈਂ ਆਪਣੇ ਦਰਸ਼ਕਾਂ ਨੂੰ ਵੀ ਦੱਸ ਦਿਆਂ ਕਿ ਕਨਸਟੀਟਿਊਸ਼ਨ ਤੇ ਅਸੀਂ ਤੁਹਾਨੂੰ ਸਿਰਫ ਅਜੇ ਤੱਕ ਦੱਸਿਆ ਕਿ ਕਰਨਲ ਜੀ ਬੀ ਸਿੰਘ ਦੀਆਂ ਦੋ ਕਿਤਾਬਾਂ ਤੁਹਾਨੂੰ ਦੱਸੀਆਂ ਗਾਂਧੀ ਦੇ ਉੱਤੇ, ਲੇਕਿਨ ਇਹਨਾਂ ਦੀ ਆਪਣਾ ਜਿਹੜਾ ਹਿੰਦੁਸਤਾਨ ਦਾ ਕਨਸਟੀਟਿਊਸ਼ਨ ਹੈ, ਸੰਵਿਧਾਨ ਹੈ, ਉਹਦੇ ਉੱਤੇ ਵੀ ਇੱਕ ਸੈਪਰੇਟ ਜਿਹੜੀ ਡਿਟੇਲਡ ਰਿਸਰਚ ਕਿਤਾਬ ਮੌਜੂਦ ਹੈ।
ਹਾਂ ਹਾਂ
ਤੇ ਜਦੋਂ ਮੈਂ ਅਗਲੀ ਵਾਰੀ ਇਹਨਾਂ ਨੂੰ ਦਾਵਤ ਦਿਆਂਗਾ, ਜਦੋਂ ਅਗਲੀ ਵਾਰੀ ਮੈਂ ਬੇਨਤੀ ਕਰਾਂਗਾ ਇਹਨਾਂ ਦੇ ਕੋਲੋਂ ਇਹ ਟਾਈਮ ਦੇਣਗੇ ਤੇ ਅਸੀਂ ਉਹ ਕਨਸਟੀਟਿਊਸ਼ਨ ਤੇ ਗੱਲ ਕਰਾਂਗੇ, ਉਹਦੇ 'ਚ ਕੀ ਫਲਾਜ਼ ਰਹਿ ਗਿਆ, ਕੀ ਉਹਨਾਂ ਨੇ ਘੱਟ ਗਿਣਤੀਆਂ ਦਾ ਕਿਸ ਤਰ੍ਹਾਂ ਕੀਤਾ, ਜਾਤ ਪਾਤ ਦਾ ਕੀ ਹਾਲਾਤ ਕੀਤੇ, ਹੁਣ ਕੀ ਬਣ ਗਿਆ, ਤਿੰਨ ਸੌ ਸੱਤਰ ਕਿਉਂ ਲੱਗੇ, ਇਹ ਸਾਰੇ ਮਾਮਲਾ ਜਿਹੜੇ ਰੀਸੈਂਟ ਸਿਚੁਏਸ਼ਨ ਦੇ ਇਵੈਂਟ ਜਿਹੜੇ ਨੇ ਉਹਨਾਂ ਨੂੰ ਸਾਹਮਣੇ ਰੱਖਦਿਆਂ ਹੋਇਆਂ ਮੈਂ ਕਨਸਟੀਟਿਊਸ਼ਨ ਤੇ ਜ਼ਰੂਰ ਗੱਲ ਕਰਾਂਗਾ। ਤੇ ਤੁਹਾਡਾ ਬਹੁਤ ਬਹੁਤ ਧੰਨਵਾਦ ਕਰਨਲ ਸਾਹਿਬ, ਅੱਜ ਤੁਸੀਂ ਸਾਨੂੰ ਇਹ ਗੱਲ ਦੱਸੀ ਕਿ Punjabi ਜਿਹੜੇ ਨੇ ਉਹ ਮੂਰਖ ਕਿਸ ਤਰ੍ਹਾਂ ਬਣੇ। ਉਹ ਉੱਨੀ ਸੌ ਉੱਨੀ ਦੇ ਵਿੱਚੋਂ ਜਦੋਂ ਇਹ ਸੱਤਿਆਗ੍ਰਹਿ ਸਟਾਰਟ ਕੀਤੀ ਇਹਨਾਂ ਨੇ, ਉਸ ਤੋਂ ਬਾਅਦ ਫਿਰ ਗਾਂਧੀ ਜਿਹੜਾ ਜਿਹਦਾ ਕਿ ਅੱਜ ਜਨਮ ਦਿਨ ਹੈ, ਜਿਹਦੀ ਅਸੀਂ ਉਹਨੂੰ ਵਧਾਈ ਦਿੰਦੇ ਹਾਂ ਜੰਮਣ ਤੇ ਉਹਨਾਂ ਦੇ, ਉਹਨਾਂ ਨੇ ਇਸ ਪੂਰੇ ਖਿੱਤੇ ਦੇ ਵਿੱਚ, Punjab ਦੇ ਵਿੱਚ, ਵੈਸਟ Punjab, ਈਸਟ Punjab ਦੇ ਵਿੱਚ ਨਫ਼ਰਤ ਤੇ ਉਹਦੀ ਐਸੀ ਲਹਿਰ ਚਲਾਈ ਤੇ ਆਪਣੇ ਆਪ ਨੂੰ ਜਿਹੜਾ ਸੀ ਉਹ ਇੱਕ ਕਹਿ ਲੈ ਕਿ ਮਹਾਤਮਾ ਦਾ ਮੁਕੱਦਮੇ ਤੇ ਫਾਇਜ਼ ਕੀਤਾ, ਔਰ Punjabi ਜਿਹੜੇ ਸੀ ਉਹ ਸਾਰੇ ਮੂਰਖ ਬਣ ਕੇ ਉਹਨੂੰ ਵਲੀ ਸਮਝ ਕੇ ਉਹਦੇ ਪਿੱਛੇ ਲੱਗ ਪਏ ਤੇ ਉਸ ਤੋਂ ਬਾਅਦ ਫਿਰ ਹੁਣ ਤੱਕ ਜਿਹੜਾ ਸੀ ਉਹ ਨੁਕਸਾਨ ਹੈ ਜਿਹੜਾ ਉਹ ਹੁਣ ਤੱਕ ਪੂਰਾ ਨਹੀਂ ਕਰ ਸਕੇ। ਉਸ ਤੋਂ ਬਾਅਦ ਉਹਦੇ ਵਿੱਚ ਚੁਰਾਸੀ ਹੋਵੇ, ਚੁਰਾਸੀ ਤੋਂ ਬਾਅਦ ਹੁਣ ਜਿਹੜੇ ਨੁਕਸਾਨਾਤ ਹੋਣ, ਉਹ ਸਾਰੇ ਅਸੀਂ ਉਸੇ ਕਰਕੇ ਭੁਗਤਦੇ ਪਏ ਹਾਂ ਕਿ ਸਾਡਾ Punjab ਜਿਹੜਾ ਸਾਡਾ ਆਪਣਾ ਇੱਥੇ ਇਕੱਲਾ ਦੇਸ਼ ਸੀ, ਜਿਹਨੂੰ ਕਿ ਅੰਗਰੇਜ਼ ਨੇ ਅਨੈਕਸ ਕੀਤਾ, ਉਹਨੂੰ ਅਸੀਂ ਵਾਪਸ ਲੈਣ ਦੀ ਬਜਾਏ ਆਪ ਪੰਜਾਬੀਆਂ ਨੇ ਉਹ ਹਿੰਦੂਆਂ ਨੂੰ, ਬ੍ਰਾਹਮਣਾਂ ਨੂੰ ਜਿਹੜਾ ਸੀ ਉਹ ਦੇ ਦਿੱਤਾ। ਤੇ ਅੱਜ Mahatma Gandhi ਦਾ ਜਨਮ ਦਿਨ ਹੈ ਤੇ ਸਾਡੀ ਤਰਫੋਂ, ਕਰਨਲ ਸਾਹਿਬ ਦੀ ਤਰਫੋਂ ਉਹਨਾਂ ਨੂੰ ਬਹੁਤ ਬਹੁਤ ਵਧਾਈ। ਉਹਨਾਂ ਦੀ ਸ਼ਖਸੀਅਤ ਦਾ, ਉਹਨਾਂ ਦੀ ਪਰਸਨੈਲਿਟੀ ਦਾ ਜਿਹੜਾ ਕ੍ਰਾਸ ਐਗਜ਼ਾਮੀਨੇਸ਼ਨ ਹੈ, ਉਹ ਅਸੀਂ ਆਇੰਦਾ ਵੀ ਜਾਰੀ ਰੱਖਾਂਗੇ। ਬਹੁਤ ਬਹੁਤ ਧੰਨਵਾਦ ਤੁਹਾਡਾ।
Thank you, sir.